ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਬਾਣੀ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਮੁਕਤੀ ਦਾ ਪਦ ਪ੍ਰਾਪਤ ਹੁੰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਹੜੀ ਖਾਲਸਾ ਜੀ ਮੁਰਦਿਆਂ ਵਿੱਚ ਜਾਨ ਪਾਉਣ ਵਾਲੀ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਮੱਤ ਆ ਜਾਂਦੀ ਹੈ, ਸੁਮੱਤ ਆ ਜਾਂਦੀ ਹੈ। ਕੁਰਾਹੇ ਪਏ ਹੋਏ ਜੀਵ ਉੱਤੇ ਕਿਰਪਾ ਕਰ ਦਿੰਦੇ ਸਤਿਗੁਰੂ ਜੇ ਕੋਈ ਚੱਲ ਕੇ ਸ਼ਰਣੀ ਆ ਜਾਵੇ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਵਿੱਚ ਆ ਜਾਂਦਾ ਹੈ ਖਾਲਸਾ ਜੀ, ਉਹਦੇ ਸਭੇ ਰੋਗ ਦੂਰ ਹੋ ਜਾਂਦੇ, ਉਹਦੇ ਉੱਤੇ ਬੇਅੰਤ ਕਿਰਪਾ ਮਹਾਰਾਜ ਮਾਲਕ ਜੀ ਦੀ ਹੋ ਜਾਂਦੀ। ਸੋ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਨੂੰ ਸਦਾ ਨਮਸਕਾਰ ਕਰਦੇ ਰਹੀਏ, ਮਹਾਰਾਜ ਨੂੰ ਸਦਾ ਨਮਸਕਾਰ ਕਰਿਆ ਕਰੀਏ, ਕਿਉਂਕਿ ਨਮਸਕਾਰ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਹੈ। ਕਿਉਂ ਕਰਨੀ ਹੈ ਨਮਸਕਾਰ? ਕਿਉਂਕਿ ਸਾਰਾ ਖੰਡ ਬ੍ਰਹਮੰਡ ਜੋ ਵੀ ਹੈ ਵਾਹਿਗੁਰੂ ਜੀ ਨੇ ਸਾਜਣਾ ਕੀਤਾ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨੇ ਆਪ ਸਵਾਰੀ। ਜਿਹਨੇ ਸਾਰੀ ਸ੍ਰਿਸ਼ਟੀ ਨੂੰ, ਸਾਰੀ ਪਰਜਾ ਨੂੰ ਪੈਦਾ ਕੀਤਾ ਹੈ, ਉਹ ਦਾਤੇ ਨੂੰ ਨਮਸਕਾਰ ਹੈ। ਸੋ ਨਮਸਕਾਰ ਕਰਨ ਦੇ ਨਾਲ ਖਾਲਸਾ ਜੀ ਚੰਗੇ ਗੁਣ ਜਿਹੜੇ ਹਨ ਹਿਰਦੇ ਵਿੱਚ ਪ੍ਰਗਟ ਹੁੰਦੇ ਆ ਤੇ ਔਗਣਾਂ ਦਾ ਨਾਸ਼ ਹੋ ਜਾਂਦਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ ਕਿ ਇਹ ਸੰਸਾਰ ਵਿੱਚ ਆਏ ਹਾਂ ਤੇ ਕੋਈ ਲਾਹਾ ਖੱਟ ਕੇ ਚੱਲੀਏ, ਕਿਉਂਕਿ ਇਹ ਸੰਸਾਰ ਵਿੱਚ ਜੇ ਆਇਆਂ ਕੋਈ ਲਾਭ ਵੀ ਪ੍ਰਾਪਤ ਨਾ ਕੀਤਾ, ਕੋਈ ਖਾਲਸਾ ਜੀ ਸਵਾਸਾਂ ਨੂੰ ਸਫਲਿਆਂ ਨਾ ਕੀਤਾ, ਫਿਰ ਇਸ ਜਗਤ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਕਿਉਂਕਿ ਨਾ ਤੇ ਕਿਸੇ ਨੇ ਪੁੱਛਣਾ, ਨਾ ਕਿਸੇ ਨੇ ਦੱਸਣਾ। ਜਦੋਂ ਮੌਤ ਆਉਣੀ ਹੈ ਉਹਨੇ ਅੱਗੇ ਲਾ ਕੇ ਬੰਦੇ ਨੂੰ ਤੋਰ ਲੈਣਾ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਫਿਰ ਚਿੱਠੀ ਨਿਕਲ ਆਉਂਦੀ ਹੈ, ਉੱਥੋਂ ਹੁਕਮ ਆ ਜਾਂਦਾ ਪਰਮੇਸ਼ਰ ਦੇ ਘਰੋਂ, ਉਹਨਾਂ ਨੂੰ ਫਿਰ ਕੋਈ ਰੋਕ ਨਹੀਂ ਸਕਦਾ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ। ਜਿਹੋ ਜਿਹਾ ਮਹਾਰਾਜ ਨੇ ਹੁਕਮ ਲਿਖਿਆ ਹੈ, ਜਿਹੋ ਜਿਹਾ ਮੱਥੇ ਤੇ ਲੇਖ ਲਿਖਿਆ ਹੈ, ਤਿਵੇਂ ਤਿਵੇਂ ਦੇ ਖਾਲਸਾ ਜੀ ਜਿਹੜੇ ਜੀਵ ਹਨ ਉਹ ਕਰਮ ਕਮਾਉਂਦੇ ਹਨ, ਤਿਉਂ ਤਿਉਂ ਹੀ ਹੁਕਮ ਮੰਨਦੇ ਹਨ। ਮਹਾਰਾਜ ਕਹਿੰਦੇ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਤੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਹੀ ਆਪਾਂ ਸੰਸਾਰ ਵਿੱਚ ਆਉਂਦੇ ਹਾਂ, ਜਗਤ ਵਿੱਚ ਆਉਂਦੇ ਹਾਂ, ਤੇ ਉਹਦੇ ਬੁਲਾਇਆਂ ਹੀ ਖਾਲਸਾ ਜੀ ਇੱਥੋਂ ਉੱਠ ਕੇ ਤੁਰ ਪੈਣਾ। ਮਹਾਰਾਜ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਬਚਨ ਕਰਦੇ, ਸੱਚੇ ਪਾਤਸ਼ਾਹ ਜੀ ਕਹਿੰਦੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਭਾਈ ਉਹਦੇ ਅਗਾੜੀ ਕੀ ਕੋਈ ਬੋਲ ਸਕਦਾ। ਆਪਾਂ ਨੂੰ ਸੋਝੀ ਨਹੀਂ, ਤਾਂਹੀਓ ਅਸੀਂ ਤਾਨੇ ਮਿਹਣੇ ਵੀ ਰੱਬ ਨੂੰ ਦਿੰਦੇ ਹਾਂ, ਪਰ ਖਾਲਸਾ ਜੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਬੋਲਣਾ ਸਾਡਾ ਫੱਬਦਾ ਨਹੀਂ। ਮਹਾਰਾਜ ਕਹਿੰਦੇ ਤਿਸ ਸਿਉ ਕੈਸਾ ਬੋਲਣਾ ਜੇ ਆਪੇ ਜਾਣੈ ਜਾਣ। ਜਿਹੜਾ ਸਾਰਾ ਕੁਛ ਹੀ ਜਾਣਦਾ, ਜਿਹੜਾ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ ਕਹਿੰਦੇ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਜਿਹੜਾ ਸਭ ਕੁਛ ਹੀ ਜਾਣਦਾ, ਉਹਦੇ ਅਗਾੜੀ ਕੈਸਾ ਬੋਲਣਾ ਹੈ।
ਉਹਦੇ ਅੱਗੇ ਕੀ ਬੋਲਾਂਗੇ ਖਾਲਸਾ ਜੀ, ਜਿਹੜੇ ਸਾਰੇ ਹੀ ਸਾਡੇ ਭੇਦਾਂ ਨੂੰ ਜਾਣਦਾ, ਜਿਹੜਾ ਸਾਰੇ ਸਾਡੇ ਦਿਲ ਦੀ ਰਮਜ ਨੂੰ ਜਾਣਦਾ ਹੈ, ਅਸੀਂ ਪਿੱਛੇ ਕੀ ਕਰਕੇ ਆਏ ਹਾਂ, ਹੁਣ ਕੀ ਕਰ ਰਹੇ ਹਾਂ, ਕੁਝ ਸਕਿੰਟਾਂ ਮਿੰਟਾਂ ਬਾਅਦ ਕੀ ਕਰਨਾ ਹੈ ਜਾਂ ਅੱਗੇ ਆਉਣ ਵਾਲੇ ਜਨਮਾਂ ਵਿੱਚ ਕੀ ਕਰਨਾ, ਉਹ ਤੇ ਸਭ ਕੁਝ ਜਾਣਦਾ। ਤੇ ਉਹ ਜਾਣੀ ਜਾਣ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਬੋਲਣਾ ਸਾਡਾ ਕੀ ਫੱਬਦਾ ਹੈ। ਇਸ ਕਰਕੇ ਉਸ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੀਏ ਕਿ ਸੱਚੇ ਪਾਤਸ਼ਾਹ ਜੀ, ਜੋ ਤੁਸੀਂ ਹੁਕਮ ਕਰ ਦਿੱਤਾ ਉਹ ਕੋਈ ਮੋੜ ਨਹੀਂ ਸਕਦਾ। ਕੋਈ ਤਾਕਤ ਨਹੀਂ ਹੈ ਦੁਨੀਆ ਦੀ, ਨਾ ਕੋਈ ਦੇਵੀ ਦੇਵਤਾ, ਪੀਰ ਪੈਗੰਬਰ, ਔਲੀਏ, ਵੱਡੀਆਂ ਵੱਡੀਆਂ ਸ਼ਕਤੀਆਂ, ਜੋ ਵਾਹਿਗੁਰੂ ਜੀ ਨੇ ਫਰਮਾਨ ਕਰ ਦਿੱਤਾ ਖਾਲਸਾ ਜੀ, ਉਹ ਮੰਨਣਾ ਪੈਂਦਾ ਹੈ। ਸੋ ਇਸ ਕਰਕੇ ਆਪਾਂ ਨਾਮ ਜਪਿਆ ਕਰੀਏ। ਇੱਥੇ ਕੋਈ ਕਿਸੇ ਨੇ ਟਿਕਾਣਾ ਨਹੀਂ ਕੀਤਾ। ਵੱਡੇ ਵੱਡੇ ਫੌਜਾਂ ਦੇ ਸਰਦਾਰ ਤੁਰ ਗਏ ਖਾਲਸਾ ਜੀ, ਪਾਤਸ਼ਾਹ ਤੁਰ ਗਏ, ਧਨਾਢ ਤੁਰ ਗਏ। ਮਹਾਰਾਜ ਕਹਿੰਦੇ ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਾਲਾਰ, ਪਾਤਸ਼ਾਹਾਂ ਦੇ ਪਾਤਸ਼ਾਹ, ਮਾਲਕ ਚੌਧਰੀ, ਫੌਜਾਂ ਦੇ ਸਰਦਾਰ, ਸਭ ਕੁਝ ਵਾਹਿਗੁਰੂ ਜੀ ਦੇ ਹੁਕਮ ਵਿੱਚ ਚੱਲ ਰਹੇ ਨੇ। ਜੋ ਤਿਸ ਭਾਵੈ ਨਾਨਕਾ ਸਾਈ ਭਲੀ ਕਾਰ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜੋ ਤੁਹਾਨੂੰ ਭਾਉਂਦਾ ਹੈ ਉਹੀ ਸੱਚੇ ਪਾਤਸ਼ਾਹ ਸੱਤ ਹੈ, ਚੰਗਾ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਦੇ ਹੁਕਮ ਵਿੱਚ ਚੱਲਿਆ ਕਰੀਏ, ਵਾਹਿਗੁਰੂ ਜੀ ਦੀ ਰਜ਼ਾ ਨੂੰ ਸਮਝਿਆ ਕਰੀਏ, ਕਿਉਂਕਿ ਉਸ ਦਾਤੇ ਸੱਚੇ ਪਾਤਸ਼ਾਹ ਮਹਾਰਾਜ ਦਾ ਜਿਹੜਾ ਨਿਸ਼ਾਨ ਹੈ, ਨਾਮ ਹੈ, ਉਹੀ ਸਾਨੂੰ ਸੁੱਖ ਦੇਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਨਾ, ਉਹ ਖਾਲਸਾ ਜੀ ਨਿਰੰਜਣ ਭਾਵ ਮਾਇਆ ਤੋਂ ਰਹਿਤ ਹੈ, ਨਿਰੰਜਨ ਹੈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਨਿਰਮਲ ਹੈ, ਮਲ ਤੋਂ ਰਹਿਤ ਹੈ। ਤੇ ਜਿਹੜਾ ਜਿਹੜਾ ਖਾਲਸਾ ਜੀ ਐਸੇ ਨਾਮ ਨੂੰ ਸੁਣਦਾ ਹੈ ਨਾ, ਉਹਨੂੰ ਸੁੱਖ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਨਾਮ ਨਿਰੰਜਨ ਨਿਰਮਲਾ ਸੁਣਿਆ ਸੁਖ ਹੋਈ। ਇਹ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਨਿਰਮਲ ਹੈ, ਨਿਰੰਜਨ ਹੈ, ਇਹਨੂੰ ਸੁਣ ਕੇ ਸੁੱਖ ਪ੍ਰਾਪਤ ਹੁੰਦਾ। ਤੇ ਮਹਾਰਾਜ ਕਹਿੰਦੇ ਸੁਣ ਸੁਣ ਮਨ ਵਸਾਈਐ ਬੂਝੈ ਜਨ ਕੋਈ। ਇਹ ਵਾਹਿਗੁਰੂ ਜੀ ਦੇ ਨਾਮ ਨੂੰ ਸੁਰਤ ਨਾਲ ਖਾਲਸਾ ਜੀ ਸੁਣ ਸੁਣ ਕੇ ਜਦੋਂ ਹਿਰਦੇ ਵਿੱਚ ਵਸਾਈਦਾ ਤੇ ਕੋਈ ਵਿਰਲਾ ਮਨੁੱਖ ਹੈ ਜਿਹਨੂੰ ਇਹ ਸਮਝ ਆਉਂਦੀ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਰਹੀਏ, ਬਹਿੰਦਿਆਂ ਉੱਠਦਿਆਂ ਨਾ ਵਿਸਰੈ ਸਾਚਾ ਸੱਚ ਸੋਈ। ਜਿਹੜਾ ਸਦਾ ਸੱਚ ਹੈ, ਸਦਾ ਰਹਿਣ ਵਾਲਾ ਹੈ, ਜਦੋਂ ਧਰਤੀ ਖਤਮ ਹੋ ਜਾਵੇਗੀ, ਲੈ ਹੋ ਜਾਵੇਗੀ, ਉਸ ਵੇਲੇ ਵੀ ਉਹ ਵਾਹਿਗੁਰੂ ਰਵੇਗਾ। ਉਸ ਪ੍ਰਭੂ ਨੂੰ ਖਾਲਸਾ ਜੀ ਉੱਠਦਿਆਂ ਬਹਿੰਦਿਆਂ ਯਾਦ ਕਰਿਆ ਕਰੀਏ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਨਾਮ ਜਪੋਗੇ ਤੇ ਸੁੱਖ ਪ੍ਰਾਪਤ ਹੋਣਗੇ, ਨਾਮ ਨੂੰ ਹਿਰਦੇ ਵਿੱਚ ਵਸਾਓਗੇ ਤੇ ਖਾਲਸਾ ਜੀ ਦੁੱਖ ਕਲੇਸ਼ ਦੂਰ ਹੋਣਗੇ। ਤੇ ਜੇ ਨਾਮ ਤੋਂ ਭੱਜਣਾ ਫਿਰ ਸ਼ਾਂਤੀ ਪ੍ਰਾਪਤ ਨਹੀਂ ਹੋ ਸਕਦੀ। ਵਾਹਿਗੁਰੂ ਜੀ ਦੇ ਨਾਮ ਵਿੱਚ ਸੁਰਤ ਜੋੜ ਕੇ ਜਿਹੜਾ ਰੱਖਦਾ ਉਹਦਾ ਹੀ ਖਾਲਸਾ ਜੀ ਮਨ ਖਿੜਦਾ, ਖੁਸ਼ ਹੁੰਦਾ ਤੇ ਉਹਦੇ ਹਿਰਦੇ ਵਿੱਚ ਹੀ ਸ਼ਾਂਤੀ ਆਉਂਦੀ ਹੈ। ਮਹਾਰਾਜ ਕਹਿੰਦੇ ਨਾਇ ਸੁਣਿਆ ਮਨ ਰਹਿਸੀਐ ਨਾਮੈ ਸ਼ਾਂਤ ਆਈ। ਮਹਾਰਾਜ ਦੇ ਨਾਮ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ।
ਨਾਇ ਸੁਣਿਆ ਮਨ ਤ੍ਰਿਪਤੀਆ ਸਭ ਦੁੱਖ ਗਵਾਈ। ਵਾਹਿਗੁਰੂ ਜੀ ਦੇ ਨਾਮ ਵਿੱਚ ਧਿਆਨ ਲਾਉਣ ਦੇ ਨਾਲ ਮਨ ਤ੍ਰਿਪਤ ਜਾਂਦਾ, ਰੱਜ ਜਾਂਦਾ ਤੇ ਦੁੱਖ ਦੂਰ ਹੋ ਜਾਂਦੇ। ਤੇ ਕਿਵੇਂ ਖਾਲਸਾ ਜੀ ਨਾਮ ਸੁਣਨਾ? ਕੰਨਾਂ ਨਾਲ ਸੁਣਨਾ ਹੈ, ਮੂੰਹ ਨਾਲ ਬੋਲਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਬੋਲ ਰਹੇ ਹਾਂ ਉਹਨੂੰ ਸੁਣਨਾ, ਇਹੀ ਧਿਆਨ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਨਾਮ ਧਿਆਇਆ ਹੈ ਨਾ, ਉਹਨਾਂ ਨੂੰ ਮਹਾਰਾਜ ਨੇ ਬੜੀ ਇੱਜ਼ਤ ਦਿੱਤੀ ਹੈ, ਬੜਾ ਸੁੱਖ ਦਿੱਤਾ ਹੈ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਖਾਲਸਾ ਜੀ ਇਹ ਦੱਸਦੇ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਤੇ ਬੜੀ ਵੱਡੀ ਕਿਰਪਾ ਕੀਤੀ। ਛੋਟੀ ਜਿਹੀ ਹੱਡ ਬੀਤੀ ਹੈ, ਆਪ ਜੀ ਨੂੰ ਸੁਣਾ ਕੇ ਖਿਮਾ ਦੇ ਜਾਚਕ ਹੋ ਜਾਣਾ। ਭੈਣ ਦੱਸਦੀ ਹੈ ਕਿ ਸਾਡੇ ਘਰ ਵਿੱਚ ਗਰੀਬੀ ਸੀ, ਮਹਾਰਾਜ ਦੀ ਕਿਰਪਾ ਹੋਈ। ਤੇ ਭੈਣ ਦੱਸਦੀ ਜਦੋਂ ਮੈਂ ਪਲੱਸ 2 ਵਿੱਚ ਸਾਂ ਨਾ, ਵੀ ਇੱਕ ਕੁੜੀ ਸੀ ਸਾਡੇ ਨਾਲ ਸਕੂਲ ਪੜ੍ਹਦੀ ਹੁੰਦੀ ਤੇ ਉਹ ਅੰਮ੍ਰਿਤਧਾਰੀ ਸੀ ਤੇ ਉਹਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਦਰਸ਼ਨ ਹੁੰਦੇ ਸੀ। ਇਹ ਭੈਣ ਦੇ ਦੱਸਣ ਮੁਤਾਬਕ ਉਹ ਕਹਿੰਦੀ ਮੇਰੇ ਨਾਲ ਸਾਰੀਆਂ ਗੱਲਾਂ ਉਹ ਸ਼ੇਅਰ ਕਰ ਲੈਂਦੀ ਸੀ, ਕਿਉਂਕਿ ਉਹ ਮੈਨੂੰ ਹੌਲੀ ਹੌਲੀ ਉਹਨੇ ਬਾਣੀ ਨਾਲ ਜੋੜ ਲਿਆ ਸੀ। ਤੇ ਮੈਂ ਪਲੱਸ 2 ਵਿੱਚ ਸਾਂ ਜਦੋਂ ਬਾਣੀ ਪੜ੍ਹਨ ਲੱਗ ਪਈ। ਪਹਿਲਾਂ ਮੈਂ ਬਾਣੀ ਨਹੀਂ ਸੀ ਪੜ੍ਹਦੀ, ਜਦੋਂ ਬਾਣੀ ਪੜ੍ਹਨ ਲੱਗ ਪਈ, ਨਾਮ ਜਪਣ ਲੱਗ ਪਈ, ਫਿਰ ਹੌਲੀ ਹੌਲੀ ਉਹਨੇ ਆਪਣੇ ਰਾਜ਼ ਦੱਸੇ। ਉਹਨੇ ਕਿਹਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦੀ ਹਾਂ, ਜੋਤ ਜਗਾਉਂਦੀ ਹਾਂ ਤੇ ਮੈਨੂੰ ਸ਼ਹੀਦਾਂ ਦੇ ਦਰਸ਼ਨ ਵੀ ਹੁੰਦੇ ਆ। ਤੇ ਖਾਲਸਾ ਜੀ ਉਹ ਇਹ ਭੈਣ ਦੱਸਦੀ ਹੈ ਕਿ ਬਾਅਦ ਵਿੱਚ ਉਹ ਦਿਨ ਚੜ੍ਹਾਈ ਕਰ ਗਈ ਸੀ, ਉਹ ਲੜਕੀ ਛੇਤੀ ਚੜ੍ਹਾਈ ਕਰ ਗਈ ਸੀ। ਅਸੀਂ ਕਾਲਜ ਇਕੱਠੇ ਗਏ ਹਾਂ ਤੇ ਕਾਲਜ 2 ਕੁ ਸਾਲ ਦੂਜਾ ਸਮੈਸਟਰ ਸੀ ਕਹਿੰਦੇ ਜਦੋਂ ਉਹ ਚੜ੍ਹਾਈ ਕਰ ਗਈ। ਤੇ ਉਹਨੇ ਨਾ ਦੱਸਿਆ ਸੀ ਇੱਕ ਵਾਰ, ਉਹ ਨਾ ਇੱਕ ਵਾਰ ਉਹ ਭੈਣ ਦੱਸਦੀ ਹੈ ਵੀ ਉਹ 'ਤੇ ਬਾਬਾ ਦੀਪ ਸਿੰਘ ਸਾਹਿਬ ਦੀ ਬਹੁਤ ਕਿਰਪਾ ਸੀ। ਤੇ ਇਹ ਭੈਣ ਦੇ ਦੱਸਣ ਮੁਤਾਬਕ ਹੈ, ਕਹਿੰਦੀ ਵੀ ਇੱਕ ਵਾਰ ਨਾ ਸਾਡੇ ਪੇਪਰ ਹੋਣੇ ਸੀਗੇ ਤੇ ਮੈਂ ਉਹਨੂੰ ਕਿਹਾ ਵੀ ਇਸ ਵਾਰ ਤੇਰੀ ਪੇਪਰਾਂ ਦੀ ਕਿਵੇਂ ਤਿਆਰੀ ਹੈ। ਤੇ ਉਹ ਮੈਨੂੰ ਕਹਿਣ ਲੱਗੀ ਮੈਂ ਕਿਹੜੇ ਪੇਪਰ ਦੇਣੇ ਆ, ਵੀ ਮੇਰੇ ਕੋਲ ਤੇ ਪੇਪਰ ਦਿੱਤੇ ਨਹੀਂ ਜਾਣੇ। ਤੇ ਕਹਿੰਦੀ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਕਿਉਂ ਨਹੀਂ ਦੇਣੇ, ਕੀ ਕਾਰਨ? ਤੇ ਕਹਿੰਦੀ ਨਹੀਂ ਮੈਂ ਤੈਨੂੰ ਕਹਿ ਦਿੱਤਾ, ਮੇਰੇ ਕੋਲ ਪੇਪਰ ਦਿੱਤੇ ਹੀ ਨਹੀਂ ਜਾਣੇ। ਇੰਨੀ ਗੱਲ ਉਹਨੇ ਕਹੀ। ਕਹਿੰਦੀ ਮੈਨੂੰ ਸ਼ਹੀਦਾਂ ਨੇ ਦੱਸਿਆ ਕੁਝ, ਮੇਰੇ ਕੋਲ ਪੇਪਰ ਨਹੀਂ ਦਿੱਤੇ ਜਾਣੇ। ਕਹਿੰਦੀ ਅਸੀਂ ਗੌਰ ਨਹੀਂ ਕੀਤਾ। ਉਹੀ ਗੱਲ ਹੋਈ ਜਦੋਂ ਪੇਪਰਾਂ ਦੇ ਵਿੱਚ 5-7 ਦਿਨ ਬਾਕੀ ਸੀ, ਉਹਦਾ ਐਕਸੀਡੈਂਟ ਹੋ ਗਿਆ। ਉਹਦੇ ਸਿਰ ਵਿੱਚ ਖਾਲਸਾ ਜੀ ਖੂਨ ਜਿਹੜਾ ਪੈ ਗਿਆ ਸੀ ਤੇ ਸਿਰ ਦਾ ਬਾਅਦ 'ਚ ਵਿਚਾਰੀ ਦਾ ਆਪਰੇਸ਼ਨ ਹੋਇਆ ਸੀਗਾ ਤੇ ਉਹਦੇ ਪੇਪਰ ਨਹੀਂ ਸੀ ਦਿੱਤੇ, ਪਰ ਰਾਜੀ ਹੋ ਗਈ ਸੀ, ਠੀਕ ਹੋ ਗਈ ਸੀ। ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਨੇ ਉਹਦੀ ਰੱਖਿਆ ਕੀਤੀ ਸੀ। ਫਿਰ ਉਸ ਤੋਂ ਬਾਅਦ ਉਹ ਕਾਲਜ ਤੇ ਸਕੂਲ ਕਾਲਜ ਤੇ ਨਹੀਂ ਆਈ, ਪਰ ਮੈਂ ਉਹਨੂੰ ਮਿਲਣ ਜਾਂਦੀ ਰਹੀ ਹਾਂ ਤੇ ਉਹਨੇ ਮੈਨੂੰ ਦੱਸਣਾ ਕਿ ਤੂੰ ਨਾਮ ਜਪਿਆ ਕਰ, ਬਾਣੀ ਪੜ੍ਹਿਆ ਕਰ, ਮਹਾਰਾਜ ਦੀ ਬਾਣੀ ਨਾਲ ਹੀ ਤੈਨੂੰ ਸੁੱਖ ਪ੍ਰਾਪਤ ਹੋਣਗੇ। ਤੇ ਉਹਨੇ ਇਹ ਵੀ ਗੱਲ ਕਹੀ ਸੀ ਵੀ ਮੈਂ ਉਹਨੂੰ ਕਿਹਾ ਵੀ ਜੇ ਤੈਨੂੰ ਸ਼ਹੀਦ ਦਿਖਦੇ, ਕਿਉਂਕਿ ਮੈਂ ਉਹਦੇ 'ਤੇ ਹੱਸਦੀ ਸਾਂ, ਅਤੇ ਮੈਂ ਉਹਨੂੰ ਕਹਿਣਾ ਵੀ ਜੇ ਤੈਨੂੰ ਸ਼ਹੀਦ ਸਿੰਘ ਦੇ ਦੱਸ ਦਿਖਦੇ ਆ ਤਾਂ ਮੈਨੂੰ ਮੇਰੇ ਬਾਰੇ ਦੱਸ ਵੀ ਮੇਰਾ ਅੱਗੇ ਕਿੱਦਾਂ ਦਾ ਸਮਾਂ ਆ, ਮੈਂ ਕਿਵੇਂ ਫਿਊਚਰ 'ਚ ਕਿਵੇਂ ਆ। ਅਤੇ ਖਾਲਸਾ ਜੀ ਉਹ ਕਹਿੰਦੀ ਉਹਨੇ ਦੱਸਿਆ ਸੀ ਵੀ ਜਦੋਂ ਤੇਰਾ ਜਿੱਥੇ ਵਿਆਹ ਹੋਊਗਾ ਅਤੇ ਉਹ ਪਹਿਲਾਂ ਤੇਰੇ ਨਾਲ ਉਹਨਾਂ ਦੀ ਬਣਨੀ ਨਹੀਂ, ਪਹਿਲਾਂ ਤੈਨੂੰ ਤੰਗ ਕਰਨਗੇ, ਤੂੰ ਦੁੱਖ ਭੋਗੇਂਗੀ 2-2.5 ਸਾਲ, ਫਿਰ ਤੈਨੂੰ ਸੁੱਖ ਪ੍ਰਾਪਤ ਹੋਊਗਾ। ਇਹ ਉਹਨੇ ਦੱਸਿਆ ਸੀ। ਅਤੇ ਪਰ ਉਹਨੇ ਕਿਹਾ ਸੀ ਜੇ ਤੂੰ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਜਪਦੀ ਰਹੇ, ਸ਼ਹੀਦਾਂ ਨੂੰ ਯਾਦ ਕਰਦੀ ਰਵੇਂ, ਅਤੇ ਜਿਹੜਾ 2.5 ਸਾਲ ਦਾ ਦੁੱਖ ਹੈ ਨਾ, ਉਹ 2.5 ਮਹੀਨਿਆਂ 'ਚ ਵੀ ਮੁੱਕ ਸਕਦਾ। ਵੀ ਆਉਣਾ ਤੇਰੇ ਸਰੀਰ 'ਤੇ ਜ਼ਰੂਰ ਹੈ, ਭੋਗਣਾ ਤੈਨੂੰ ਪੈਣਾ, ਪਰ ਨਾਮ ਜਪੇਂਗੀ ਅਤੇ ਸ਼ਹੀਦ ਸਿੰਘ ਤੇਰੇ 'ਤੇ ਕਿਰਪਾ ਕਰਨਗੇ। ਉਹ ਭੈਣ ਦੱਸਦੀ ਆ ਵੀ ਵੀਰ ਜੀ ਸੱਚੀ ਗੱਲ ਹੈ, ਜਦੋਂ ਦੀ ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਨ ਲੱਗੀ ਹਾਂ, ਮੈਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਮੂੰਹੋਂ ਉਹ ਸੁਣੀਆਂ ਜਿਹੜੀਆਂ ਮੈਨੂੰ ਉਹ ਦੱਸਦੀ ਹੁੰਦੀ ਸੀ। ਬਾਅਦ ਵਿੱਚ ਖਾਲਸਾ ਜੀ ਉਹ ਛੇਤੀ ਚੜ੍ਹਾਈ ਕਰ ਗਈ ਅਤੇ ਭੈਣ ਦੱਸਦੀ ਹੈ ਕਿ ਮੇਰਾ ਵਿਆਹ ਜਦੋਂ ਹੋਇਆ ਅਤੇ ਉਹੀ ਗੱਲ ਹੋਈ, ਅਜੇ ਵਿਆਹ ਨੂੰ 2-3 ਦਿਨ ਹੋਏ ਅਤੇ ਸੱਸ ਨਾਲ ਲੜਾਈ ਹੋ ਪਈ, ਬਹੁਤ ਜ਼ਿਆਦਾ ਕਲ੍ਹਾ ਹੋਈ ਘਰ ਦੇ ਵਿੱਚ, ਮੈਂ ਕੁਛ ਨਹੀਂ ਬੋਲੀ 2.5 ਮਹੀਨੇ ਪਈ। ਕਹਿੰਦੀ ਫਿਰ ਮੈਂ ਉਹਦੀ ਗੱਲ ਜਿਹੜੀ ਪੱਲੇ ਬੰਨ੍ਹ ਲਈ ਵੀ ਨਹੀਂ, ਮੈਂ ਮਹਾਰਾਜ ਦੇ ਚਰਨਾਂ ਨਾਲ ਜੁੜਨਾ। ਕਹਿੰਦੀ ਮੈਂ ਜੋਤ ਜਗਾ ਕੇ 2 ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਨੇ, 5 ਬਾਣੀਆਂ ਕਰਨੀਆਂ, ਅਭਿਆਸ ਕਰਨਾ, ਗੁਰ ਮੰਤਰ ਦਾ ਅਭਿਆਸ ਕਰਨਾ ਅਤੇ ਇਹ ਸ਼ਬਦ ਦਾ ਅਭਿਆਸ ਕਰਨਾ, ਥਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਵਾਲੇ ਸ਼ਬਦ ਦਾ ਮੈਂ ਇੱਕ ਮਾਲਾ 108 ਵਾਲੀ ਫੇਰਨੀ। ਕਹਿੰਦੇ ਵੀ ਉਹੀ ਮਹਾਰਾਜ ਨੇ ਕਲਾ ਵਰਤਾਈ, ਉਹ ਮੇਰੀ ਸਹੇਲੀ ਤੇ ਉਹ ਚੜ੍ਹਾਈ ਕਰ ਗਈ। ਅਤੇ ਉਹ 'ਤੇ ਵਾਕਿਆ ਹੀ ਕਿਰਪਾ ਸੀ ਬਾਬਾ ਦੀਪ ਸਿੰਘ ਸਾਹਿਬ, ਉਹਨੂੰ ਬੜਾ ਕੁਝ ਦੱਸਦੇ ਸੀ। ਅਤੇ ਕਹਿੰਦੇ ਉਸ ਤੋਂ ਬਾਅਦ ਜਦੋਂ ਮੇਰੇ ਇੱਦਾਂ ਹੋਇਆ ਤਾਂ ਤੀਜੇ ਦਿਨ ਹੀ ਕਲਾ ਘਰ ਵਿੱਚ ਬਹੁਤ ਜ਼ਿਆਦਾ ਪਈ। ਕੋਈ ਗੱਲ ਹੋਈ, ਵਾਹਿਗੁਰੂ ਜਾਣੇ ਕੀ ਗੱਲ ਹੋਈ, ਉਹ ਗੱਲ ਵੱਧਦੀ ਵੱਧਦੀ ਕਲੇਸ਼ 'ਚ ਪੈ ਗਈ। ਜਦੋਂ ਕਲਾ ਕਲੇਸ਼ ਵਧਿਆ ਅਤੇ ਭੈਣ ਦੱਸਦੀ ਆ ਕਿ ਬਹੁਤ ਤੰਗੀ ਮੈਨੂੰ 2.5 ਮਹੀਨੇ ਬਹੁਤ ਜ਼ਿਆਦਾ ਤੰਗੀ ਆਈ, ਫਿਰ ਮੈਂ ਉਦੋਂ ਨਾਮ ਹੀ ਜਪਦੀ ਰਹੀ ਅਤੇ ਉਹਦੀ ਗੱਲ, ਉਹਦੇ ਬਚਨ ਬਿਲਕੁਲ ਸੱਚੇ ਨਿਕਲੇ। 2.5 ਮਹੀਨੇ ਮੈਂ ਦੁੱਖ ਭੋਗਿਆ ਅਤੇ 2.5 ਕੁ ਮਹੀਨਿਆਂ ਤੋਂ ਬਾਅਦ 'ਚ ਵਾਹਿਗੁਰੂ ਨੇ ਪਤਾ ਨਹੀਂ ਕੀ ਕਲਾ ਵਰਤਾਈ, ਮਿਹਰ ਕੀਤੀ ਅਤੇ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਨਾਲ ਉਹ ਤੋਂ ਬਾਅਦ ਮੇਰੇ ਘਰ ਵਿੱਚ ਸੁੱਖ ਵਰਤਣ ਲੱਗ ਪਿਆ। ਸੱਚੇ ਪਾਤਸ਼ਾਹ ਨੇ ਮੇਰੇ 'ਤੇ ਮਿਹਰਾਂ ਕੀਤੀਆਂ, ਤਰਸ ਕੀਤਾ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਕ ਭੁਜੰਗੀ ਵੀ ਹੈ। ਭੈਣ ਦੱਸਦੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੀ, ਬਾਬਾ ਨੌ ਸਿੰਘ ਸਾਹਿਬ ਦੀ ਕਿਰਪਾ ਨਾਲ ਮੈਂ ਸ਼ਹੀਦਾਂ ਦੀ ਜੋਤ ਘਰ ਜਗਾਉਂਦੀ ਹਾਂ। ਬਹੁਤ ਘੱਟ ਜਾਂਦੀ ਹਾਂ ਸ਼ਹੀਦਾਂ ਸਾਹਿਬ, ਪਰ ਜੋਤ ਜਗਾਉਂਦੀ ਹਾਂ, ਉੱਥੇ ਬਹਿ ਕੇ ਹੀ ਬਾਣੀ ਪੜ੍ਹਦੀ ਹਾਂ, ਉਹ ਬਾਣੀ ਨੇ ਹੀ ਮੈਨੂੰ ਸੁੱਖ ਦੇ ਦਿੱਤਾ। ਖਾਲਸਾ ਜੀ ਵੇਖੋ ਕਿੱਡੀਆਂ ਕਿੱਡੀਆਂ ਖੇਡਾਂ। ਉਹ ਜਿਹੜੀ ਭੈਣ ਚੜ੍ਹਾਈ ਕਰ ਗਈ, ਹੁਣ ਉਹਦਾ ਤੇ ਆਪਣੇ ਕੋਲ ਨਹੀਂ, ਇਹ ਭੈਣ ਨਹੀਂ ਦੱਸਿਆ, ਪਰ ਖਾਲਸਾ ਜੀ ਪਤਾ ਨਹੀਂ ਕਿੰਨੀਆਂ ਕੁ ਉਹਦੇ ਨਾਲ ਇਹੋ ਜਿਹੀਆਂ ਜਿਹੜੀਆਂ ਕਹਾਣੀਆਂ ਹੱਡ ਬੀਤੀਆਂ ਵਰਤਦੀਆਂ ਹੋਣਗੀਆਂ। ਜਿਹੜੇ ਬੰਦੇ ਨੂੰ ਨਜ਼ਰ ਹੀ ਆਉਂਦਾ ਹੈ ਨਾ, ਉਹ ਤੇ ਖਾਲਸਾ ਜੀ ਪਲ ਪਲ ਵਿੱਚ ਉਹਦੀ ਹੱਡ ਬੀਤੀ ਬਣਦੀ ਹੈ।
ਤੇ ਇਹ ਭੈਣ ਦੇ ਦੱਸਣ ਮੁਤਾਬਕ, ਚਲੋ ਬਾਅਦ ਵਿੱਚ ਜਿਹੜੇ ਉੱਦਾਂ ਵੀ ਜਿਨ੍ਹਾਂ ਨੂੰ ਖਾਲਸਾ ਜੀ ਫੌਜ ਨਜ਼ਰ ਆ ਜਾਂਦੀ ਆ ਨਾ, ਫਿਰ ਉਹਨਾਂ ਦਾ ਲੇਖਾ ਉਹ ਮੁਕਾ ਦਿੰਦੀ ਆ ਤੇ ਝੱਟ ਹੀ ਸੰਸਾਰ ਤੋਂ ਚਲੇ ਜਾਂਦੇ ਆ। ਕਈ ਸਾਧੂ ਇੱਦਾਂ ਦੇ ਹੀ ਆਪਣੇ ਆਪ ਹੀ ਅਲੋਪ ਕਰ ਲੈਂਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ। ਇੱਕ ਦਾਸ ਕੋਲੇ ਵੀ ਸੀ ਬੰਦਾ ਖਾਲਸਾ ਜੀ, ਕੋਈ 2014-15 ਦੀ ਗੱਲ ਹੋਣੀ ਹੈ, ਬਾਬਾ ਬਕਾਲਾ ਸਾਹਿਬ ਦੇ ਸੀਗੇ ਉਹ, ਬਾਬਾ ਬਕਾਲਾ ਸਾਹਿਬ ਉਹਦੇ ਨਾਨਕੇ ਸੀਗੇ ਤੇ ਹੈ ਤੇ ਉਹ ਭਾਈ ਸਾਹਿਬ ਲੁਧਿਆਣੇ ਤੋਂ ਮਲੇਰਕੋਟਲੇ ਰੋਡ 'ਤੇ ਕੋਈ ਪਿੰਡ ਸੀਗਾ ਉਹਨਾਂ ਦਾ, ਤੇ ਉੱਥੋਂ ਦੇ ਸੀਗੇ। ਤੇ ਉਹ ਖਾਲਸਾ ਜੀ ਉਹਨਾਂ ਨੂੰ ਵੀ ਮਹਾਰਾਜ ਦੇ ਦਰਸ਼ਨ ਹੋਏ ਸੀ। ਦਰਸ਼ਨ ਜਦੋਂ ਹੋ ਗਏ ਸੀ ਨਾ, ਤੇ ਉਹਨਾਂ ਦੇ ਸਰੀਰ ਦੀ ਸੁੱਧ ਬੁੱਧ ਵਿਸਰ ਗਈ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਮੈਂ ਕੀ ਕਰਨ ਡਿਆ, ਮੈਂ ਕੱਪੜੇ ਪਾਏ ਕਿ ਨਹੀਂ ਪਾਏ। ਤੇ ਉਹ ਖਾਲਸਾ ਜੀ ਫਿਰ ਉਹ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਿਆ ਸੀ ਸਿੰਘ। ਤੇ ਦਾਸ ਨੂੰ ਉਹਨੇ ਬੜੇ ਬਚਨ ਦੱਸੇ, ਕਈ ਬਚਨ ਗੁਪਤ ਨੇ, ਨਹੀਂ ਦੱਸ ਸਕਦੇ, ਬਹੁਤ ਸਾਰੇ ਬਚਨ ਉਹਨੇ ਦੱਸੇ ਸੀ, ਬੜੇ ਬਚਨ ਉਹਨੇ ਕੀਤੇ। ਬਾਅਦ ਵਿੱਚ ਖਾਲਸਾ ਜੀ ਉਹ ਮੇਰਾ ਉਹਨਾਂ ਨਾਲ ਥੋੜ੍ਹਾ ਜਿਹਾ ਕੰਟੈਕਟ ਘੱਟ ਹੋ ਗਿਆ। ਮੈਂ ਥੋੜ੍ਹਾ ਜਿਹਾ ਕੰਮ ਕਾਜ ਵਿੱਚ, ਕਿਉਂਕਿ ਉਦੋਂ ਘਰ ਦੇ ਹਾਲਾਤ ਉਵੇਂ ਦੇ ਸੀਗੇ, ਕੰਮ ਕਾਜ ਵਿੱਚ ਪੈ ਗਿਆ, ਮੈਨੂੰ ਉਹਨਾਂ ਨਾਲ ਮੇਰੀ ਗੱਲਬਾਤ ਨਹੀਂ ਹੋਈ। ਬਾਅਦ ਵਿੱਚ ਮੈਨੂੰ ਪਤਾ ਲੱਗਾ ਵੀ ਛੇਤੀ ਚੜ੍ਹਾਈ ਕਰ ਗਏ ਸੀਗੇ। ਤੇ ਇੱਦਾਂ ਦੀਆਂ ਖੇਡਾਂ ਬਹੁਤ ਵਰਤਦੀਆਂ, ਮਹਾਰਾਜ ਦੀ ਕਲਾ ਵਰਤਦੀ ਆ। ਜਿਹੜੇ ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਸਤਿਗੁਰੂ ਜੀਆਂ ਦਾ ਓਟ ਆਸਰਾ ਤੱਕਦੇ ਆ, ਉਹਨਾਂ 'ਤੇ ਬੜੀ ਬੇਅੰਤ ਕਿਰਪਾ ਮਹਾਰਾਜ ਕਰਦੇ ਆ। ਸੋ ਆਪਾਂ ਵੀ ਬਾਣੀ ਪੜ੍ਹਿਆ ਕਰੀਏ, ਕਿਉਂਕਿ ਖਾਲਸਾ ਜੀ ਮੌਤ ਨੇ ਕਾਹਦਾ ਆ ਕੇ ਢਾਹ ਲੈਣਾ ਕੋਈ ਕਹਿ ਨਹੀਂ ਸਕਦਾ। ਕੀ ਕੋਈ ਆ ਜਿੰਨੇ ਵੀ ਆਪਾਂ ਸਰਵਣ ਕਰ ਰਹੇ ਹਾਂ ਕਥਾ, ਕੀ ਆਪਾਂ ਦੱਸ ਸਕਦੇ ਹਾਂ ਕਿਸੇ ਨੂੰ ਵੀ, ਜਾਂ ਕੋਈ ਦੱਸ ਸਕਦਾ ਵੀ ਤੁਹਾਨੂੰ ਮੌਤ ਦਾ ਪਤਾ ਵੀ ਤੁਹਾਡੀ ਮੌਤ ਕੱਲ੍ਹ ਹੋਣੀ ਜਾਂ ਪਰਸੋਂ ਹੋਣੀ ਜਾਂ ਮਹੀਨੇ ਨੂੰ ਜਾਂ ਸਾਲ ਨੂੰ ਜਾਂ 5 ਸਾਲਾਂ ਨੂੰ ਜਾਂ 10 ਸਾਲਾਂ ਨੂੰ? ਕਿਸੇ ਨੂੰ ਕੁਛ ਨਹੀਂ ਪਤਾ ਵੀ ਅਗਲਾ ਸਵਾਸਾ ਆਉਣਾ ਕਿ ਨਹੀਂ ਆਉਣਾ। ਤੇ ਮਹਾਰਾਜ ਇਹ ਬਚਨ ਵੀ ਕਰਦੇ ਆ ਕਿ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹੋ ਆਵੇ ਕਹਿ ਨਾ ਆਵੇ ਰਾਮ। ਇਹ ਖਾਲਸਾ ਜੀ ਪਤਾ ਹੀ ਨਹੀਂ ਸਵਾਸੇ ਨੇ ਬਾਹਰ ਆਉਣਾ, ਜਿਹੜਾ ਅੰਦਰ ਨੂੰ ਗਿਆ ਪਤਾ ਨਹੀਂ ਉਹ ਹਵਾ ਨੇ ਬਾਹਰ ਆਉਣਾ ਕਿ ਪ੍ਰਾਣ ਹੀ ਬਾਹਰ ਆ ਜਾਣੇ ਆ, ਇਵੇਂ ਨਹੀਂ ਪਤਾ ਲੱਗਣਾ। ਇਸ ਕਰਕੇ ਗੁਰਮੁਖੋ ਹੱਥ ਜੋੜ ਕੇ ਬੇਨਤੀ ਦਾਸ ਕਰਦਾ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ। ਕੰਮ ਕਾਜ ਕਰਦੇ ਹੋ ਚੰਗੀ ਗੱਲ ਹੈ, ਆਪਣਾ ਘਰ ਪਾਲਦੇ ਹੋ ਚੰਗੀ ਗੱਲ ਹੈ, ਸੇਵਾ ਕਰਦੇ ਹੋ, ਦਾਨ ਦਿੰਦੇ ਹੋ ਚੰਗੀ ਗੱਲ ਹੈ, ਪਰ ਜਿਨ੍ਹਾਂ ਦੇ ਪੱਲੇ ਨਾਮ ਨਹੀਂ ਨਾ, ਜਿਨ੍ਹਾਂ ਦੀ ਝੋਲੀ ਨਾਮ ਨਹੀਂ ਨਾ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ ਹੈ, ਉਹਨਾਂ ਦੀ ਖਾਲਸਾ ਜੀ ਅੱਗੇ ਜਾ ਕੇ ਬਾਤ ਨਹੀਂ ਜੇ ਪੁੱਛੀ ਜਾਂਦੀ। ਪੁੰਨ ਦਾਨ ਜਿਹੜਾ ਹੈ ਉਹ ਤੁਹਾਡੀ ਮੌਤ ਨੂੰ ਸੁਖਾਲਾ ਕਰਦਾ ਹੈ। ਪੁੰਨ ਦਾਨ ਕਰਕੇ ਤੁਸੀਂ ਜਮਦੂਤਾਂ ਨੂੰ ਖਰੀਦ ਸਕਦੇ ਹੋ, ਪੁੰਨ ਦਾਨ ਕਰਕੇ ਤੁਹਾਡਾ ਰਾਹ ਸੁਖਾਲਾ ਹੋ ਸਕਦਾ ਹੈ, ਪਰ ਵਾਹਿਗੁਰੂ ਜੀ ਦੀ ਪ੍ਰਾਪਤੀ ਨਾਮ ਨਾਲ ਹੀ ਹੋਣੀ ਹੈ। ਜਿਨ੍ਹਾਂ ਦੇ ਕੋਲੇ ਨਾਮ ਹੈ, ਜਿੰਨਾ ਪੁੰਨ ਦਾਨ ਕਰੋਗੇ, ਜਿਹੜਾ ਅਗਲਾ ਜਨਮ ਮਿਲੇਗਾ ਉੱਥੇ ਰਾਜ ਮਿਲੇਗਾ। ਮਹਾਰਾਜ ਕਹਿੰਦੇ ਤਪੋਂ ਰਾਜ, ਰਾਜੋ ਨਰਕ। ਜਿਹੜਾ ਤਪ ਕਰਦਾ ਬੰਦਾ, ਕੋਈ ਦਾਨੀ ਹੈ, ਕੋਈ ਤਪੀ ਹੈ, ਤਪਸਵੀ ਹੈ, ਉਹ ਖਾਲਸਾ ਜੀ ਰਾਜਾ ਬਣਦਾ। ਜਿਵੇਂ ਅੱਜ ਕੱਲ੍ਹ ਧਰਤੀ ਦੇ ਰਾਜੇ ਬਣੇ ਹੋਏ ਜਿਨ੍ਹਾਂ ਨੂੰ ਆਪਾਂ ਗਾਲਾਂ ਕੱਢਦੇ ਹਾਂ, ਇਹ ਤਪ ਕਰਕੇ ਹੀ ਆਏ ਆ, ਤਾਂ ਹੀ ਰਾਜੇ ਬਣੇ ਆ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਮੱਤ ਆ ਜਾਵੇ, ਅਸੀਂ ਬਾਣੀ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਫਿਰ ਸਾਨੂੰ ਸੁੱਖ ਪ੍ਰਾਪਤ ਹੋਣਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।